ਲਓ ਵੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਸਾਰੇ ਵਧੀਆ ਹੀ ਹੋਣਗੇ। ਲਓ ਵੀ ਮਿੱਤਰੋ, ਚੱਲ ਪਏ ਆਪਾਂ ਫਿਰ ਪਿੰਡ ਚ। ਦੇਖੋ ਖੇਤਾਂ ਦਾ ਮਾਹੌਲ ਕਿੰਨਾ ਵਧੀਆ ਹੈ। ਮਿੱਤਰੋ, ਅੱਜ ਮੋਟਰ ਕੱਢਾਂਗੇ, ਮੁੰਡੇ ਦੀ ਮੋਟਰ ਮੱਚ ਗਈ ਸੀ ਇਹਦੀ। ਆਹ ਆ ਰਿਹਾ ਆਪਣਾ ਘੜੁੱਕਾ ਮੁੰਡਾ, ਲਈ ਜਾਂਦਾ, ਹੱਸਦਾ ਆਉਂਦਾ ਹੈਗਾ। ਬਾਏ ਵੀ ਕਰਦਾ ਹੈਗਾ, ਆ ਜਾ ਆ ਜਾ, ਤੇਰਾ ਜ਼ੋਰ ਲਵਾਵਾਂਗੇ ਉੱਥੇ ਕੋਈ। ਲਓ ਵੀ ਮਿੱਤਰੋ, ਆਪਣੀ ਆਹ ਮੋਟਰ ਮੱਚ ਗਈ ਸੀਗੀ। ਰੱਬ ਨਾ ਕਰੇ ਮੱਚੀ ਹੋਵੇ, ਊਂ ਆਪਾਂ ਨੇ ਚੈੱਕ ਕਰ ਲਈ, ਇੱਕ ਸਾਨੂੰ ਫਾਲਟ ਮਿਲਿਆ ਹੈਗਾ। ਊਂ ਤਾਂ ਆਲੂਆਂ ਨੂੰ ਵੀ ਨਜ਼ਰ ਲੱਗੀ ਲਾ ਲਓ, ਜੇ ਕੰਮ ਨਿਕਲਿਆ ਆਪਣੇ ਨੂੰ ਆਲੂ ਪੱਟਣੇ ਪੈਣਗੇ ਨਹੀਂ। ਇੱਕ ਅਸੀਂ ਨੇ ਦੇਖਿਆ ਹੈਗਾ ਮਿੱਤਰੋ, ਆਹ ਜੋੜ ਨੇ ਇੱਕ ਤਾਰ ਔਰ ਪੜਾਕਾ ਮਾਰੀ ਪਈ ਹੈ। ਸ਼ੁਕਰ ਵੀ ਹੋ ਸਕਦਾ ਕੱਢਣੀ ਵੀ ਨਾ ਵੀ ਪੈ ਸਕਦੀ ਹੈ। ਇਹ ਮੁੰਡੇ ਨੂੰ ਬਹੁਤ ਖੁਸ਼ੀ ਹੋਊਗੀ ਜੇ ਨਾ ਕੱਢਣੀ ਪਈ, ਕਿਉਂਕਿ ਧੁੱਪ ਤੁਹਾਨੂੰ ਪਤਾ ਸਾਹਮਣੇ ਸੂਰਜ ਦੇਵਤਾ ਆਪਣਾ ਹੈਗਾ, ਪੂਰਾ ਜ਼ੋਰ ਲੱਗਣਾ ਇੱਥੇ ਨਹੀਂ।
ਹੁਣੀ ਲਾ ਦਾਂਗੇ ਭਈਆ।
ਫਿਰ ਆਪਾਂ ਹੁਣੀ ਭਈਆ ਲਾ ਦਾਂਗੇ, ਮੋਟਰ ਚਲਾ ਦਾਂਗੇ ਮਿੱਤਰੋ।
ਲਓ ਜੀ, ਚਾਹ ਪੀ ਲੈ ਵੇਲੇ ਓਏ।
ਜੇ ਬਚਤ ਰਹੇਗੀ। ਚਾਹ ਪੀਵਾਂਗੇ ਉਰੇ। ਬਣ ਗਿਆ ਮਾਹੌਲ ਮਿੱਤਰੋ, ਸਰ ਵੀ ਸਕਦਾ ਕੱਢੇ ਬਿਨਾਂ।
ਆਲੂ ਬਹੁਤ ਤਕੜੇ ਨੇ।
ਆਲੂ ਹੈਗੇ ਤਾਂ ਤਕੜੇ ਨੇ, ਲੈ ਲਿਆ ਲੋਕਾਂ ਨੇ। ਐਂ ਤਾਂ ਵੀ ਉੱਤੋਂ ਦੀ ਲਾਤੜਨੇ ਪੈ ਜਾਣੇ ਇਹ। ਖਬਰਾਂ ਕਿਹੜੇ ਨੇ ਦੇਖ ਕੇ ਆਏ ਜੀ, ਆਪਣੀ ਵੀਡੀਓ ਦੇਖ ਕੇ ਨਜ਼ਰ ਹੀ ਲਾਤੀ ਆਲੂਆਂ ਨੂੰ, ਹੈਨਾ?
ਤਕੜੇ ਨੇ ਹੋਰ।
ਨਜ਼ਰ ਲੱਗੀ ਮਿੱਤਰੋ, ਨਜ਼ਰ ਆਲੂਆਂ ਨੂੰ ਆਪਣੇ ਨੂੰ। ਲੈ ਲਿਆ ਕਿਸੇ ਬੰਦੇ ਨੇ, ਹੁੰਦੇ ਨੇ ਹਰੇਕ ਪਿੰਡ 'ਚ ਪੰਜ ਚਾਰ, ਸਾਡੇ 'ਚ ਵੀ ਹੈਗੇ ਨੇ, ਹੈਨਾ? ਹੈਗੇ ਨੇ ਨਾ? ਖੇਤ ਦਾ ਮਾਹੌਲ ਦੇਖੋ ਮਿੱਤਰੋ।
ਨਜ਼ਾਰਾ ਆਊ ਖੇਤ ਆ ਕੇ ਨਾ।
ਫੁੱਲ ਨਜ਼ਾਰਾ, ਜੀ ਲੱਗਦਾ ਮਿੱਤਰੋ। ਕਣਕਾਂ ਹੁਣ ਸੁਨਹਿਰੀ ਮਾਰਨ ਲੱਗ ਜਾਣਗੀਆਂ 10 ਦਿਨਾਂ ਨੂੰ। ਸਿਉਣੇ ਦੀ ਚਿੜੀ ਪੰਜਾਬ।
ਯਾਰ, ਜਦੋਂ ਮੈਂ ਕਹੀ ਜਾਂਦਾ ਵੀ ਨਹੀਂ ਸਰਦਾ ਗੁਰੂ, ਆ ਇਹਨੂੰ ਕਿਉਂ, ਇਹਨੂੰ ਥੱਲੇ ਲਾਹਣਾ?
ਸਰਦਾ ਨਹੀਂ ਹੈਗਾ ਮਿੱਤਰਾ।
ਇਹਨੂੰ ਦੱਬ ਕੇ ਰੱਖ।
ਆਲੂ ਪੱਟਣੇ ਪੈ ਗਏ ਮੰਨ ਲਓ, ਮੋਟਰ ਕੱਢੀ ਜਾਂਦੇ ਆਗੇ। ਦੇਖੋ, ਆਹ ਚੀਜ਼ ਨੇ ਬਾਈ ਸਾਰੇ ਕਿਸਾਨ ਸੌਖੇ ਕਰਤੇ। ਪਹਿਲਾਂ ਤਰਪਾਲੀਆਂ ਨਾਲ ਕੱਢਣੀ ਪੈਂਦੀ ਸੀ, ਹੁਣ ਆਹ ਸਿਸਟਮ ਆ ਗਿਆ। ਫੇਰ ਇਹ ਤੋਂ ਬਾਅਦ ਹੱਥਾਂ ਨਾਲ ਕੱਢਦੇ ਸੀਗੇ, ਹੁਣ ਟਰੈਕਟਰ ਨਾਲ ਆ ਸਿਸਟਮ। ਮੋਟਰ ਕੱਢੀ ਜਾਂਦੇ ਦੇਖੋ ਮਿੱਤਰੋ, ਪੂਰਾ ਖੁਸ਼ ਆ ਮੁੰਡਾ। ਦੇਖੋ ਮਿੱਤਰੋ, ਚੱਲਦਾ ਕੰਮ ਵਧੀਆ ਆਪਣਾ। ਦੇਖੋ, ਭਕਾਈ ਭਕੂਈ ਦਾ ਪਤਾ ਹੀ ਨਹੀਂ ਕੀ ਵੱਜ ਜੇ। ਇਹ ਵਧੀਆ ਸਿਸਟਮ ਆ ਬਾਈ, ਜੇ ਕਿਸੇ ਨੇ ਕਢਾਉਣੀ ਹੋਵੇ ਮੋਟਰ, ਮੁੰਡੇ ਨਾਲ ਜ਼ਰੂਰ ਸੰਪਰਕ ਕਰਿਓ। ਮੁੰਡਿਓ, ਬਚਤ ਰਹਿ ਗਈ, ਮੁੰਡੇ ਦਾ ਜੋੜ ਮੱਚਿਆ ਪਿਆ ਸੀ ਉਰੇ। ਆ ਦੇਖੋ।
ਲਾਸਟ ਤੇ ਜਮਾਂ।
ਇਹਦੇ ਨਾਲ ਹੀ ਸਰ ਗਿਆ। ਦੇਖੋ, ਖੁਸ਼ ਆ ਮੁੰਡਾ ਪੂਰਾ, ਹੁਣ ਪਾਰਟੀ ਕਰੂ ਸਾਨੂੰ।
ਪੂਰਾ।
ਪਾਰਟੀ ਹੋ ਗਈ ਉਹਨਾਂ ਦੇ ਕਿ ਨਹੀਂ।
ਵੈਸੇ ਕੱਢਣੀ ਤਾਂ ਸਾਨੂੰ ਸਾਰੀ ਪੈ ਗਈ ਮੋਟਰ, ਆਪਣੇ ਆਲੂਆਂ ਦਾ ਵੀ ਨੁਕਸਾਨ ਹੋ ਗਿਆ।
ਆਲੂਆਂ ਦਾ ਮੇਨ ਗੱਲ ਆਹੀ ਆ।
ਚੱਲ ਕੋਈ ਹੋਰ ਗੱਲ ਤਾਂ ਉਹੀ ਹੈ। ਚੱਲ ਕੋਈ ਗੱਲ ਨਹੀਂ, ਫੇਰ ਵੀ ਆਪਣਾ ਕੁਛ ਤਾਂ ਬਚਤ ਹੋਈ। ਕੁਛ ਤਾਂ ਬਚਤ ਹੋ ਗਈ ਮਿੱਤਰੋ ਆਪਣੀ, ਹਨਾ ਮੁੰਡਿਆ?
ਪੂਰੀ ਪੂਰੀ ਬਚਤ ਹੋ ਗਈ ਬਈ।
ਫੁੱਲ।
5-6 ਹਜ਼ਾਰ ਰੁਪਇਆ ਖਾ ਜਾਂਦੀ ਹੈ ਬਈ ਜਦੋਂ ਖੁੱਲ੍ਹ ਜਾਂਦੀ ਹੈ।
ਸਹੀ ਗੱਲ ਹੈ।
ਸਹੀ ਗੱਲ ਆ।
ਬਚਤ ਰਹਿ ਗਈ। ਚੱਲ ਫਿਰ ਵੀ ਮਿੱਤਰੋ ਦੱਸਿਓ ਕਿੰਨਾ ਕਿੰਨਾ ਦਾ ਐ ਜਮਾਂ ਥੱਲੇ ਜਾ ਕੇ ਸਰ ਜਾਂਦਾ। ਲੱਖਾ ਵੀ ਬੈਠਾ, ਆਨੰਦ ਮਾਰੀ ਜਾਂਦਾ ਹੈ ਮੈਚ ਦਾ। ਆਹ ਮੁੰਡੇ ਖੜੇ ਨੇ ਦੋ। ਕਿਉਂ ਸੀਟੀ?
ਐਨ ਬਾਲ ਆ ਜੀ, ਬਾਲ ਇਨ ਹੈ, ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ ਹੈ। ਢਿਲਸੀਆਂ ਤੇ ਬੋਹੜਾਂ ਦਾ ਮੈਚ ਮਿੱਤਰ।
ਲੋ ਵੀ ਮਿੱਤਰੋ, ਅੱਜ ਦੇ ਬਲੌਗ ਦਾ ਇੱਥੇ ਐਂਡ ਕਰ ਦਿਆਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਬਟਨ ਤੇ ਕਲਿੱਕ ਕਰੋ। ਓਕੇ।